Sarbjit sangrurvi ਦੀ ਕਵਿਤਾ ਰੁੱਖ ਕੱਟ ਜਿਹੜਾ ਮਨੁੱਖ ਨਾ ਰੁੱਖ ਲਗਾਏਗਾ। ਰੁੱਖ ਕੱਟ ਜਿਹੜਾ ਮਨੁੱਖ ਨਾ ਰੁੱਖ ਲਗਾਏਗਾ, ਲਾ ਜੁਰਮਾਨਾ ਭਾਰੀ ਸਜ਼ਾ ਸੁਣਾਉਣੀ ਏ, ਲਾ ਜੁਰਮਾਨਾ ਭਾਰੀ ਸਜ਼ਾ ਸੁਣਾਉਣੀ ਏ। ਨਾਲੇ ਕਾਤਲ ਰੁੱਖਾਂ ਦਾ, ਨਾਲੇ ਕਾਤਲ ਰੁੱਖਾਂ ਦਾ ਉਹ ਜ਼ਾਲਮ ਅਖਵਾਏਗਾ, ਉਹ ਜ਼ਾਲਮ ਅਖਵਾਵੇਗਾ। ਉੱਥੇ ਲੋੜ ਨਾ ਪੈਂਦੀ ਟੈਂਟਾਂ ਦੀ, ਜਿੱਥੇ ਹੋਣ ਸੰਘਣੀਆਂ ਛਾਵਾਂ, ਜਿੱਥੇ ਹੋਣ ਸੰਘਣੀਆਂ ਛਾਵਾਂ। ਮੀਂਹ ਕਣੀ ਤੋਂ ਰੱਖਣ ਬਚਾ ਕੇ, ਨਾਲੇ ਆਉਣ ਜਦੋਂ ਤੇਜ਼ ਹਵਾਵਾਂ। ਕੁਦਰਤ ਦੀ ਛਤਰੀ ਦਾ ਰਲ ਮਿਲ ਮਾਣ ਵਧਾਈਏ ਆਪਣੇ।